ਦੇ ਮੂਹਰੇ ਬੇਨਤੀ ਆ ਵੀ ਮੈਨੂੰ 2.5 ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ। ਅੱਜ ਪਤਾ ਨਹੀਂ ਕਿੱਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ। ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ। ਇੱਕ ਵਾਰੀ ਅਰਦਾਸ ਵਿੱਚ ਤੁਸੀਂ ਆਹ ਨਹੀਂ ਬੋਲਣਾ, ਤੁਸੀਂ ਉਹ ਨਹੀਂ ਬੋਲਣਾ। ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। 800 ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ। ਜੇ ਸਾਨੂੰ 150 ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਆ। ਕਿੰਨਾ ਕੁ ਬਰਦਾਸ਼ਤ ਕਰਾਂਗੇ? ਇੱਕ ਵਾਰ, ਦੋ ਵਾਰ, ਤਿੰਨ ਵਾਰ ਬੇਇੱਜ਼ਤੀਆਂ ਕਰਵਾਉਣ ਤਾਂ ਅਸੀਂ ਆਏ ਨਹੀਂ ਇੱਥੇ। ਇਸ ਕਰਕੇ ਐਸ ਐਤਵਾਰ ਲਾ ਕੇ ਤੇ ਮੈਂ ਖਿਮਾ ਦਾ ਜਾਚਕ ਚਾਹਾਂਗਾ ਵੀ ਗੁਰੂ ਘਰ ਅੱਜ ਕੱਲ੍ਹ ਚੌਧਰ ਦਾ ਰਹਿ ਗਿਆ, ਵੀ ਚੌਧਰ ਚਾਹੀਦੀ ਬਸ, ਹੋਰ ਕੁਝ ਨਹੀਂ ਰਹਿ ਗਿਆ। ਨਾ ਸਿੱਖੀ ਨਾਲ ਪਿਆਰ, ਨਾ ਗੁਰੂਘਰ ਨਾਲ ਪਿਆਰ, ਬਸ ਖਾਣ ਪੀਣ ਵਾਸਤੇ ਹੋਣ ਤੇ ਚੌਧਰ ਵਾਸਤੇ ਹੋਵੇ, ਬਸ ਸਾਡੇ ਲਈ ਇਹੀ ਗੁਰੂ ਘਰ ਰਹਿ ਗਿਆ।